ਕੋਈ ਸਮਾਂ ਸੀ ਜਦੋਂ ਬੱਚੇ ਆਪਣੀ ਮਾਂ-ਪਿਓ ਦੀਆਂ ਝਿੜਕਾਂ ਦਾ ਬਿਲਕੁਲ ਵੀ ਗੁੱਸਾ ਨਹੀਂ ਕਰਦੇ ਸਨ, ਕਿਉਂਕਿ ਮਾਂ-ਬਾਪ ਉਹਨਾਂ ਦੇ ਭਲੇ ਲਈ ਬੋਲਦੇ ਸਨ। ਪਰ ਹੁਣ ਸਮਾਂ ਬਦਲ ਗਿਆ ਹੈ ਅਤੇ ਜੇਕਰ ਅੱਜ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਝਿੜਕਦਾ ਹੈ ਤਾਂ ਬੱਚਾ ਗੁੱਸੇ ਦੇ ਵਿੱਚ ਕੁਝ ਵੀ ਗਲਤ ਕਰ ਬੈਠਦਾ ਹੈ। ਅਜਿਹਾ ਹੀ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਪਿਤਾ ਦੀਆਂ ਝਿੜਕਾਂ ਤੋਂ ਗੁੱਸਾ ਹੋਇਆ 11 ਸਾਲ ਦਾ ਬੱਚਾ ਘਰ ਤੋਂ ਭੱਜ ਗਿਆ, ਜਿਸ ਤੋਂ ਬਾਅਦ ਦੁਖੀ ਹੋਏ ਪਰਿਵਾਰ ਨੇ Social media ਤੇ ਗੁੰਮਸ਼ੁਦਗੀ ਦੀ ਸੂਚਨਾ ਤੋਂ ਇਲਾਵਾ ਗੁੰਮਸ਼ੁਦਗੀ ਦੇ ਪੋਸਟਰ ਵੀ ਲਗਵਾਏ ਅਤੇ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਹ ਬੱਚਾ ਆਪਣੀ ਮਾਤਾ ਦੇ ਨਾਲ ਇੱਕ ਵਿਆਹ ਸਮਾਗਮ ਦੇ ਵਿੱਚ ਜਾਣ ਦੀ ਜਿੱਦ ਕਰ ਰਿਹਾ ਸੀ, ਜਿਸ ਤੋਂ ਬਾਅਦ ਬੱਚੇ ਦੇ ਪਿਤਾ ਅਸ਼ੋਕ ਕੁਮਾਰ ਨੇ ਬੱਚੇ ਨੂੰ ਰੋਕ ਦਿੱਤਾ, ਕਿਉਂਕਿ ਉਸ ਦੀਆਂ ਸਕੂਲ ਤੋਂ ਪਹਿਲਾਂ ਹੀ ਕਈ ਛੁੱਟੀਆਂ ਹੋ ਗਈਆਂ ਸਨ, ਜਿਸ ਕਾਰਨ ਗੁੱਸੇ ਦੇ ਵਿੱਚ ਆਏ ਇਸ ਬੱਚੇ ਨੇ ਇਹ ਕਦਮ ਚੁੱਕਿਆ।
ਇਹ ਜੀ ਸਵੇਰੇ ਮੈਂ ਥੋੜ੍ਹਾ ਜਿਹਾ ਇਸ 'ਤੇ ਗੁੱਸਾ ਹੋ ਗਿਆ ਜੀ, ਝਿੜਕਤਾ ਸੀ ਵੀ ਇਹਦੀ ਮੰਮੀ ਨੇ ਮੈਰਿਜ 'ਤੇ ਜਾਣਾ ਸੀ, ਮੈਂ ਇਹਨੂੰ ਮਨਾ ਕਰਤਾ ਵੀ ਤੂੰ ਨਹੀਂ ਜਾਣਾ ਪੁੱਤ, ਤੇ ਬਸ ਇਸ ਗੱਲ ਪਿੱਛੇ ਤੋਂ ਗੁੱਸੇ ਹੋ ਗਿਆ ਜੀ, ਵੀ ਘਰੋਂ ਨਿਕਲ ਗਿਆ ਸੀ ਜੀ।
ਹੂੰ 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 ਜੀ। ਹੂੰ।
ਹਾਂਜੀ ਸਰ।
ਕਿਹੜੀ ਕਲਾਸ ਦੇ ਵਿੱਚ ਪੜ੍ਹਦਾ ਸੀ?
ਇਹ 6th class ਦੇ ਵਿੱਚ ਪੜ੍ਹਦਾ ਜੀ ਤੇ ਸਕੂਲ ਜਾਣਾ ਸੀ ਜੀ, ਤੇ ਸਕੂਲ ਜਾਣ ਤੋਂ ਪਹਿਲਾਂ ਹੀ ਇਹ ਨਿਕਲ ਗਿਆ ਜੀ ਕਿਤੇ।
ਸਕੂਲ ਜਾਣਾ ਸੀ ਇਹਨੇ ਤਾਂ ਕਿਸ ਤਰ੍ਹਾਂ? ਹੂੰ ਹੂੰ। ਅੱਛਾ।
ਹਾਂਜੀ ਸਰ।
ਫਿਰ ਕਿਸ ਤਰ੍ਹਾਂ ਤੁਸੀਂ ਜਿਹੜਾ ਕਿਸ ਤਰ੍ਹਾਂ ਜਿਹੜਾ
ਅਸੀਂ ਲੱਭਦੇ ਰਹੇ ਜੀ ਸਾਰੇ ਸ਼ਹਿਰ ਦੇ ਵਿੱਚ ਹੀ ਇਹਨੂੰ ਜੀ, ਥਾਣੇ ਵੀ ਜਾ ਕੇ ਆਏ, ਦਰਖਾਸਤ ਦੇ ਕੇ ਆਏ ਜੀ ਵੀ ਸਾਡਾ ਮੁੰਡਾ ਇਸ ਤਰ੍ਹਾਂ ਗਾਇਬ ਹੋ ਗਿਆ ਜੀ, ਮਿਲ ਨਹੀਂ ਰਿਹਾ, ਗੁੰਮ ਹੋ ਗਿਆ ਜੀ।
ਹੂੰ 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 ਹੂੰ
ਉਹ ਕਾਫੀ ਪਰੇਸ਼ਾਨ ਹੋਏ ਜੀ। ਫਿਰ ਇਹ ਦੁਪਹਿਰ ਜਿਹੇ ਕੇ CID staff ਨੂੰ ਮਿਲਿਆ ਜੀ ਬਾਜ਼ਾਰ ਦੇ ਵਿੱਚੋਂ, ਉਹ ਫਿਰ ਲੈ ਕੇ ਆਏ ਇਹਨੂੰ ਘਰੇ ਜੀ ਫੜ ਕੇ ਜੀ।
ਹੂੰ ਹੂੰ। ਅੱਛਾ।
ਉਧਰ CID ਵਿਭਾਗ ਦੀ ਟੀਮ ਨੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਦਿਆਂ ਹੋਇਆਂ ਬੱਚੇ ਨੂੰ ਮਹਿਜ਼ 2 ਤੋਂ 3 ਘੰਟੇ ਦੇ ਵਿੱਚ ਲੱਭ ਲਿਆ ਤੇ ਉਸ ਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ।
ਅਸੀਂ ਜੀ Social media ਦੇ ਉੱਤੇ ਇਹਦਾ ਇੱਕ ਗੁੰਮਸ਼ੁਦਾ ਇਸ਼ਤਿਹਾਰ ਪੜ੍ਹਿਆ ਕਿ ਇੱਕ ਬੱਚਾ ਘਰੋਂ ਲਾਪਤਾ ਹੈ ਜੋ ਸਾਡੇ ਏਰੀਏ ਦੇ ਵਿੱਚ ਹੈ।
ਹੂੰ ਹੂੰ
ਅਸੀਂ Gidharbaha CID ਦੇ ਵਿੱਚ ਤੈਨਾਤ ਹਾਂ, ਸਰਦਾਰ ਇੰਸਪੈਕਟਰ ਬਲਵਿੰਦਰ ਸਿੰਘ, ਜਿਨ੍ਹਾਂ ਦੀ ਯੋਗ ਰਹਿਨੁਮਾਈ ਹੇਠ ਅਸੀਂ ਇੱਥੇ ਡਿਊਟੀ ਕੀਤੀ ਹੈ।
ਹੂੰ
ਸਾਡੇ ਡਿਪਟੀ ਸਾਹਿਬ ਸਰਦਾਰ ਕਰਮ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਡਿਊਟੀ ਦੇ ਮਤਲਬ ਗੁਰ ਸਿਖਾਏ ਹੈ। ਅਸੀਂ ਇਸ ਦੇ ਤਹਿਤ ਨਾਲ ਦੀ ਨਾਲ ਗਸ਼ਤ ਸ਼ੁਰੂ ਕੀਤੀ ਸ਼ਹਿਰ ਦੇ ਵਿੱਚ। ਦੌਰਾਨੇ ਗਸ਼ਤ ਸਾਨੂੰ ਸ਼ੱਕ ਹੋਇਆ ਕਿ ਇੱਕ ਲੜਕਾ ਸਾਡੇ ਤੋਂ ਮੂੰਹ ਲੁਕੋ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਹੈ।
ਹੂੰ
ਅਸੀਂ ਇਹਦੀ ਫੋਟੋ ਦੇਖੀ ਹੋਈ ਸੀ, ਸਾਨੂੰ ਡਾਊਟ ਸੀ ਵੀ ਸ਼ਾਇਦ ਇਹੀ ਬੱਚਾ ਹੈ। ਅਸੀਂ ਪੈਰਵਾਈ ਕਰਦੇ ਹੋਏ ਨਾਲ ਦੀ ਨਾਲ ਆਪਦੇ ਮਤਲਬ ਦੂਸਰੇ ਸਟਾਫ ਨੂੰ ਸੂਚਿਤ ਕੀਤਾ, ਬਾਜ਼ਾਰ ਦੇ ਵਿੱਚ ਬੁਲਾ ਕੇ ਘਰਦਿਆਂ ਨੂੰ ਨਾਲ ਬੁਲਾਇਆ, ਬੱਚੇ ਨੂੰ ਪਕੜ ਕੇ ਇਸ ਦੀ ਪਹਿਚਾਣ ਕਰਵਾਈ, ਜਿਹਨਾਂ ਦੱਸਿਆ ਕਿ ਇਹ ਸਾਡਾ ਬੱਚਾ ਹੈ ਤੇ ਇਹਨਾਂ ਦੇ ਸਪੁਰਦ ਕਰਾਇਆ।
ਹੂੰ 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 ਹੂੰ।
ਇਸ ਘਟਨਾ ਤੋਂ ਬਾਅਦ ਇੱਕ ਗੱਲ ਸਾਫ਼ ਹੈ ਕਿ ਅੱਜ ਦੀ ਪਨੀਰੀ ਦੇ ਵਿੱਚ ਸਹਿਣਸ਼ੀਲਤਾ ਇਸ ਹੱਦ ਤੱਕ ਖਤਮ ਹੋ ਗਈ ਹੈ ਕਿ ਉਹ ਛੋਟੀ ਜਿਹੀ ਗੱਲ ਨੂੰ ਬਰਦਾਸ਼ਤ ਨਾ ਕਰਕੇ ਅਜਿਹਾ ਕੰਮ ਕਰਨ ਉੱਤੇ ਉਤਰ ਆਉਂਦੇ ਨੇ। Gidharbaha ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।